इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਨਕਲੀ ਕਰੰਸੀ ਘੁਆਣ ਵਾਲੇ ਜਿਹੜੇ ਸ਼ਖਸ ਕਿੰਨੇ ਸ਼ਖਸਾਂ ਤੋਂ ਫੜਿਆ ਹੈਗਾ ਔਰ ਉਹਨਾਂ ਉੱਪਨੀ ਕਰੰਸੀ ਪੜੀ ਹੈ ਔਰ ਕੀ ਕੀ ਸਮਾਨ ਜਿਹੜਾ ਉਹ ਫੜਿਆ ਹੈ ਜੀ ਹਾਂ ਆ ਫਿਰੋਜ਼ਪੁਰ ਪੁਲਿਸ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਸਾਨੂੰ ਪਤਾ ਚੱਲਾ ਸੀਗਾ ਕਿ ਇੱਕ ਬੰਦਾ ਜਿਹੜੀ ਜਾਲੀ ਨੋਟ ਉਹਦੇ ਆ ਉਹਦੀ ਵਰਤੋਂ ਕਰ ਰਿਹਾ ਹੈ ਇਸ ਲਿੰਕ ਦੇ ਉੱਪਰ ਕਾਫੀ ਸਮੇਂ ਤੋਂ ਵਰਕਆਊਟ ਕਰਦੇ ਕਰਦੇ ਸਾਡੀ CIA ਦੀ ਟੀਮ ਸਾਡੀ PS ਕੁਲਗੜੀ ਦੀ ਟੀਮ ਨੂੰ ਟੀਮ ਨੇ ਅੱਗੇ ਫਾਲੋਅ ਅਪ ਕੀਤਾ ਤੇ ਇਹਨੂੰ ਇੱਕ ਜਸਕਰਨ ਸਿੰਘ ਨਾਮ ਦਾ ਬੰਦਾ ਜਿਹੜਾ ਜ਼ੀਰਾ ਦੇ ਵਿੱਚ ਰਹਿ ਰਿਹਾ ਚ ਰਹਿੰਦਾ ਹੈ ਉਹ ਇਹਨੂੰ ਮਿਲਿਆ ਉਹਦੇ ਵਿੱਚ ਇਹਨਾਂ ਨੇ ਹੋਰ ਇਨਪੁਟ 'ਤੇ ਕੰਮ ਕੀਤਾ ਤੇ ਪਤਾ ਚੱਲਾ ਕਿ ਇਹ ਜਿਹੜਾ ਬੰਦਾ ਹੈਗਾ ਇਹ ਨਾ ਹੀ ਜਾਲੀ ਨੋਟੋ ਦੀ ਵਰਤੋਂ ਕਰਦਾ ਹੈ ਬਟ ਉਹਦੇ ਨਾਲ ਨਾਲ ਜਾਲੀ ਨੋਟ ਛਾਪਦਾ ਵੀ ਹੈ ਉੱਥੇ ਰੀਡ ਕਰਕੇ ਇਹ ਸাকਸੈਸਫੁਲ ਹੋਏ ਔਰ ਟੋਟਲ ਇਹਨਾਂ ਨੂੰ ਇੱਕ ਪ੍ਰਿੰਟਰ ਰਿਕਵਰ ਹੋਇਆ ਹੈ ਤੇ ਉਹਦੇ ਨਾਲ ਛਪੇ ਤੇ ਅਛਪੇ ਨੋਟ 100 ਰੁਪਏ ਦੇ 200 ਰੁਪਏ ਦੇ ਤੇ 500 ਰੁਪਏ ਦੇ ਵੀ ਬਰਾਮਦ ਹੋਏ ਹਨ ਟੋਟਲ ਜਿਹੜੀ ਅਮਾਉਂਟ ਕੀ ਹੁਣ ਤੱਕ ਰਿਕਵਰੀ ਛਪੇ ਤੇ ਅਛਪੇ ਨੋਟ ਦੀ ਜਿਹੜੀ ਸਾਡੇ ਸਾਹਮਣੇ ਆਈ ਏ ਉਹ 3 ਲੱਖ 42800 ਰੁਪਏ ਹੈ ਸਾਨੂੰ ਇਹ ਵੀ ਪਤਾ ਚੱਲਾ ਕਿ ਇਸ ਇਹ ਪਬਜੀ ਖੇਲਦਾ ਸੀਗਾ ਤੇ ਉਹਦੇ ਨਾਲ ਇਹ ਇੱਕ ਇਨਫਾਰਮਰ ਜਾਂ ਜੋ ਵੀ ਇਸ ਦਾ ਬੰਦਾ ਹੋਏਗਾ ਉਹਦੇ ਨਾਲ ਕੰਟੈਕਟ 'ਚ ਆਇਆ ਤੇ ਉਸਕੇ ਨਾਲ ਮਿਲ ਕੇ ਇਸਨੇ ਸਿੱਖਿਆ ਕਿ ਕਿਵੇਂ ਨੋਟ ਬਣਾਣਾ ਹੈ ਫਰਦਰ ਆਪ ਇਸ ਕੰਦਾਏ ਜਿਵੇਂ ਕਿ ਇਹਨੇ Google ਤੇ Internet ਤੇ YouTube ਦੀ ਸਹਾਇਤਾ ਸੇ ਇਹ ਪਤਾ ਕੀਤਾ ਕਿ ਕੌਨ ਸਾ ਪ੍ਰਿੰਟਰ ਮੰਗਾਨਾ ਨੇ ਕੌਨਸੀ ਇਨਕ ਯੂਜ਼ ਕਰਨੀ ਹੈ ਕਿ ਜਿਹੜੇ ਸਾਡੇ ਨੋਟ ਦੇ ਸਿਕਿਉਰਟੀ ਫੀਚਰਸ ਹੁੰਦੇ ਹਨ ਉਹਨੇ ਕਿਵੇਂ ਕਾਪੀ ਕਰਨਾ ਹੈ ਇਹ ਕਰਨ ਤੋਂ ਬਾਅਦ ਇਹਨੇ ਕਾਫੀ ਟਾਈਮ ਆਪਣੇ ਕਰਦੇ ਵਿਚਾਰ ਹੀ ਟ੍ਰਾਇਲ ਟ੍ਰਾਇਲ ਐਂਡ ਐਰਰ ਕੀਤੀ ਤੇ ਕਾਫੀ ਨੋਟ ਦਸਦਾ ਨੇ ਵੇਸਟ ਵੀ ਹੋਏ ਉਹਦੇ ਬਾਅਦ ਇਹਨੇ